ਹਾਂਜੀ ਬਰਨਾਲਾ ਵਾਲਿਓ, ਤੁਸੀਂ ਵੀ ਖਾਣ ਪੀਣ ਦੇ ਲਈ ਲੱਭ ਰਹੇ ਹੋ ਕੋਈ ਨਵੀਂ ਲੋਕੇਸ਼ਨ? ਤੁਸੀਂ ਵੀ ਚਾਹੁੰਦੇ ਹੋ ਕੋਈ ਇਸ ਤਰ੍ਹਾਂ ਦੀ ਲੋਕੇਸ਼ਨ ਦੇ ਉੱਪਰ ਜਾਈਏ ਅਤੇ ਪੁਰਾਣੀਆਂ ਲੋਕੇਸ਼ਨਾਂ ਦੇ ਉੱਪਰ ਜਾ ਜਾ ਕੇ ਬੋਰ ਹੋ ਚੁੱਕੇ ਹੋ। ਤੁਸੀਂ ਵੀ ਚਾਹੁੰਦੇ ਹੋ ਕਿ ਬਰਨਾਲਾ ਦੇ ਵਿੱਚ ਕੁਝ ਅਲੱਗ ਤਰ੍ਹਾਂ ਦਾ ਟੇਸਟ ਕਰੀਏ ਅਤੇ ਕੁਝ ਅਲੱਗ ਤਰ੍ਹਾਂ ਦਾ ਖਾਣ ਪੀਣ ਦੇ ਲਈ ਮਿਲੇ, ਤਾਂ ਅੱਜ ਤੁਹਾਨੂੰ ਅਸੀਂ ਲੈ ਕੇ ਪਹੁੰਚੇ ਹਾਂ ਕਿ ਇਸ ਤਰ੍ਹਾਂ ਦੀ ਲੋਕੇਸ਼ਨ ਦੇ ਉੱਤੇ, ਜਿਸ ਦੇ ਵਿੱਚ ਸ਼ਨੀਵਾਰ ਨੂੰ ਹੈ ਜਿਹੜੀ ਓਪਨਿੰਗ ਹੋਣ ਲੱਗੀ ਹੈ ਅਤੇ ਜਿੱਥੇ ਤੁਹਾਨੂੰ ਇੱਥੇ ਵਧੀਆ ਸੀਟਿੰਗ ਪਲਾਨ ਮਿਲੇਗਾ, ਉੱਥੇ ਹੀ ਤੁਹਾਨੂੰ ਜਿਹੜੀ ਹੈਗੀ ਆ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਨੇ ਜਿਹੜੀਆਂ ਮਿਲਣ ਵਾਲੀਆਂ ਨੇ। ਤਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਸਭ ਤੋਂ ਪਹਿਲਾਂ ਲੋਕੇਸ਼ਨ, ਕਿਸ ਤਰ੍ਹਾਂ ਦੀ ਲੋਕੇਸ਼ਨ ਹੈ, ਕਿਸ ਤਰ੍ਹਾਂ ਦਾ ਜਿਹੜਾ ਉਹ ਸੀਟਿੰਗ ਅਰੇਂਜਮੈਂਟ ਹੈ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਦੇਖ ਸਕਦੇ ਹੋ ਕਿ ਜਿਹੜੀ ਲੋਕੇਸ਼ਨ ਹੈ, ਓਪਨ ਦੇ ਵਿੱਚ ਬੈਠਣ ਦੀ ਲੋਕੇਸ਼ਨ ਬਣਾਈ ਗਈ ਹੈ, ਜਿੱਥੇ ਸਾਨੂੰ ਇੱਥੇ ਹਵਾਦਾਰ ਮਹਿਸੂਸ ਹੋ ਰਿਹਾ ਹੈ, ਉੱਥੇ ਹੀ ਇੱਥੇ ਵਧੀਆ ਜਿਹੜਾ ਸੀਟਿੰਗ ਅਰੇਂਜਮੈਂਟ ਵੀ ਕੀਤਾ ਗਿਆ ਤੇ ਆਸੇ-ਪਾਸੇ ਜਿਹੜੀ ਗ੍ਰੀਨਰੀ ਵੀ ਲੱਗੀ ਹੋਈ ਹੈ। ਇਸ ਦੇ ਨਾਲ ਨਾਲ ਤੁਹਾਨੂੰ ਇੱਥੇ ਸਾਰਾ ਜਿਹੜਾ ਹਿੱਲ ਸਟੇਸ਼ਨ ਵਰਗਾ ਮਾਹੌਲ ਹੈ ਜਿਹੜਾ ਉਹ ਮਿਲਣ ਵਾਲਾ, ਜਿੱਥੇ ਤੁਹਾਨੂੰ ਇੱਥੇ ਇੱਕ ਹਿੱਲ ਸਟੇਸ਼ਨ ਦਾ ਵਿਊ ਮਿਲੇਗਾ, ਉੱਥੇ ਹੀ ਤੁਹਾਨੂੰ ਇਹਦੇ ਪਿੱਛੇ ਹੈ ਜਿਹੜੀ ਪ੍ਰੋਪਰ ਜਿਹੜੀ ਹੈਗੀ ਗ੍ਰੀਨਰੀ ਮਿਲੇਗੀ ਅਤੇ ਹਵਾ ਹੈ ਜਿਹੜੀ ਠੰਡੀ ਤੁਹਾਨੂੰ ਅਹਿਸਾਸ ਹੋਣ ਵਾਲਾ ਹੈ। ਤੇ ਆਓ ਤੁਹਾਨੂੰ ਹੁਣ ਅਸੀਂ ਅੰਦਰੋਂ ਦਿਖਾਉਂਦੇ ਹੈਗਾ ਵੀ ਜਿਹੜਾ ਕਿਸ ਤਰ੍ਹਾਂ ਦਾ ਸਿਸਟਮ ਹੈ ਜਿਹੜਾ ਇਹਦੇ ਅੰਦਰ ਉਹ ਬਣਾਇਆ ਗਿਆ ਹੈਗਾ। ਤਾਂ ਜਿਹੜਾ ਸਵਾਲ ਤੁਹਾਡੇ ਸਾਰਿਆਂ ਦੇ ਮਨ ਦੇ ਵਿੱਚ ਪੈਦਾ ਹੋ ਰਿਹਾ ਕਿ ਲੋਕੇਸ਼ਨ ਕਿਹੜੀ ਹੈ, ਕਿਸ ਜਗ੍ਹਾ ਦੇ ਉੱਪਰ ਹੈ ਜਿਹੜਾ ਖਾਣ ਪੀਣ ਦੇ ਲਈ ਆਉਣਾ ਪਵੇਗਾ, ਤਾਂ ਲੋਕੇਸ਼ਨ ਦਾ ਪਤਾ ਨੋਟ ਕਰ ਲਓ। HG Eaton plaza, Handiaya market ਦੇ ਵਿੱਚ ਚਾਏ ਚੂਰੀ ਜਿਹੜਾ ਇੱਥੇ ਖੁੱਲ ਚੁੱਕਿਆ ਹੈ, ਜਿੱਥੇ ਸ਼ਨੀਵਾਰ ਨੂੰ ਹੈ ਜਿਹੜਾ 17 ਮਈ ਨੂੰ ਇਸ ਦੀ ਓਪਨਿੰਗ ਹੋਣ ਵਾਲੀ ਹੈ, ਗ੍ਰੈਂਡ ਓਪਨਿੰਗ ਹੋਣ ਵਾਲੀ ਹੈ, ਜਿੱਥੇ ਤੁਸੀਂ ਚੂਰੀ ਖਾਣ ਦੇ ਸ਼ੌਕੀਨ ਹੋ ਤੇ ਚਾਹ ਦੇ ਨਾਲ ਚੂਰੀ ਖਾਣਾ ਚਾਹੁੰਦੇ ਹੋ ਤਾਂ ਚਾਏ ਚੂਰੀ ਦੇ ਵਿੱਚ ਪਹੁੰਚ ਕੇ ਤੁਸੀਂ ਹੈ ਜਿਹੜਾ ਕੱਲ ਓਪਨਿੰਗ ਦੇ ਦਿਨ ਆਨੰਦ ਲੈ ਸਕਦੇ ਹੋ। ਇੱਥੇ ਵੱਖ-ਵੱਖ ਤਰ੍ਹਾਂ ਦੇ ਹੋਰ ਬਰਗਰ, ਪੀਜ਼ਾ, ਪਾਸਤਾ, ਰੈਪਸ ਤੇ ਹੋਰ ਵੱਖ-ਵੱਖ ਜਿਹੜੇ ਫਾਸਟ ਫੂਡ ਦੀਆਂ ਆਈਟਮਾਂ ਨੇਗੀਆਂ, ਉਸ ਦਾ ਵੀ ਤੁਸੀਂ ਆਨੰਦ ਲੈ ਸਕਦੇ ਹੋ ਅਤੇ ਸਵਾਦ ਚੱਖ ਸਕਦੇ ਹੋ। ਤਾਂ ਹੁਣ ਪਤਾ ਦੁਬਾਰਾ ਨੋਟ ਕਰ ਲਓ, HG Eaton plaza, ਜਿੱਥੇ ਚੁੰਨੂ ਮੋਨੂ ਜਿਹੜਾ ਸ਼ੋਰੂਮ ਆ ਉਸ ਦੇ ਬਿਲਕੁਲ ਨਾਲ, ਅਤੇ ਤੁਸੀਂ ਇੱਥੇ ਪਹੁੰਚ ਕੇ ਜਿਹੜਾ ਹੈਗਾ ਚਾਏ ਚੂਰੀ ਦਾ ਆਨੰਦ ਲੈ ਸਕਦੇ ਹੋ। ਅਤੇ ਇਸ ਦੇ ਵਿੱਚ ਹੈ ਜਿਹੜਾ ਸਪੈਸ਼ਲ ਗ੍ਰੈਂਡ ਓਪਨਿੰਗ ਦੇ ਦਿਨ ਹੈ ਜਿਹੜਾ ਲਾਈਵ ਸਿੰਗਿੰਗ ਦਾ ਜਿਹੜਾ ਇੱਥੇ ਪ੍ਰੋਗਰਾਮ ਵੀ ਹੈ ਜਿਹੜਾ ਰੱਖਿਆ ਗਿਆ, ਜਿੱਥੇ ਤੁਸੀਂ ਖਾਣ ਪੀਣ ਦੇ ਨਾਲ ਨਾਲ ਲਾਈਵ ਬੈਂਡ ਦਾ ਜਿਹੜਾ ਹੈਗਾ ਉਹ ਵੀ ਤੁਸੀਂ ਆਨੰਦ ਲੈ ਸਕਦੇ ਹੋ। ਤਾਂ ਇਹਨਾਂ ਸ਼ਬਦ ਨਾਲ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। BBN network Punjab ਤੋਂ ਸੋਨੂ ਉੱਪਲ।